ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਹੱਥ ਲਿਖਤ ਦੱਸੀ ਜਾਂਦੀ 100 ਸਾਖੀ ਬਾਰੇ ਤਾਂ ਤੁਸੀਂ ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਦੇਖੀਆਂ ਹੋਣਗੀਆਂ, ਪਰ 100 ਸਾਖੀ ਦੀ ਪੋਥੀ ਅਤੇ ਖਾਲਸਾ ਪੰਥ ਦਾ ਆਪਸ ਵਿੱਚ ਕੀ ਰਿਸ਼ਤਾ ਹੈ? ਅੰਗਰੇਜ਼ਾਂ ਨੇ 100 ਸਾਖੀ ਦੀ ਪੋਥੀ ਨੂੰ ਸਿੱਖਾਂ ਦੇ ਘਰਾਂ ਚੋਂ ਲੱਭ-ਲੱਭ ਕੇ ਜ਼ਬਤ ਕਰਕੇ ਅੱਗ ਕਿਉਂ ਲਗਾਈ ਸੀ? ਅੰਗਰੇਜ਼ ਅਫਸਰ ਲਿਫਨ ਗ੍ਰਾਫਿਨ ਨੇ ਸਰਦਾਰ ਅਤਰ ਸਿੰਘ ਭਦੌੜ ਦੇ ਕੋਲੋਂ 100 ਸਾਖੀ ਦਾ ਤਰਜਮਾ ਅੰਗਰੇਜ਼ੀ ਭਾਸ਼ਾ ਵਿੱਚ ਕਿਉਂ ਕਰਵਾਇਆ ਸੀ? ਕੀ ਜੋ ਭਵਿੱਖਬਾਣੀਆਂ 100 ਸਾਖੀ ਵਿੱਚ ਦੱਸੀਆਂ ਗਈਆਂ ਹਨ, ਕੀ ਉਹ ਸੱਚ ਸਾਬਤ ਹੋਈਆਂ ਹਨ? ਬ੍ਰਾਹਮਣਵਾਦੀ ਸੋਚ ਦੇ ਧਾਰਨੀ ਲੋਕਾਂ ਨੇ 100 ਸਾਖੀ ਦੇ ਨਾਲ ਛੇੜਛਾੜ ਕਿਵੇਂ ਕੀਤੀ ਸੀ? ਮਹਾਰਾਜਾ ਸ਼ੇਰ ਸਿੰਘ ਨੇ 100 ਸਾਖੀ ਪੜ੍ਹ ਕੇ ਸੁਣਾਉਣ ਵਾਲੇ ਸਿੱਖ ਨੂੰ ਗੋਬਿੰਦਗੜ੍ਹ ਦੇ ਕਿਲ੍ਹੇ ਵਿੱਚ ਕਿਉਂ ਕੈਦ ਕਰ ਲਿਆ ਸੀ? ਕੀ ਮਹਾਰਾਜਾ ਰਣਜੀਤ ਸਿੰਘ ਨੇ 100 ਸਾਖੀ ਸੁਣਨ ਤੋਂ ਬਾਅਦ ਹੀ ਆਪਣੇ ਸਭ ਤੋਂ ਛੋਟੇ ਪੁੱਤਰ ਦਾ ਨਾਮ ਦਲੀਪ ਸਿੰਘ ਰੱਖਿਆ ਸੀ? 100 ਸਾਖੀ ਅਨੁਸਾਰ ਖਾਲਸਾ ਪੰਥ ਦਾ ਆਉਣ ਵਾਲਾ ਭਵਿੱਖ ਕਿਹੋ ਜਿਹਾ ਹੋਵੇਗਾ? 100 ਸਾਖੀ ਕੀ ਸੱਚਮੁੱਚ ਹੀ ਇੱਕ ਬ੍ਰਾਹਮਣ ਦੀ ਪੁਰਾਣੀ ਕੰਧ ਵਿੱਚੋਂ ਲੱਭੀ ਸੀ? ਦੋਸਤੋ, ਅੱਜ ਕੱਲ੍ਹ ਤੁਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਲਿਖਤ ਦੱਸੀ ਜਾਂਦੀ 100 ਸਾਖੀ ਅਤੇ ਉਸ ਵਿੱਚ ਕੀਤੀਆਂ ਭਵਿੱਖਬਾਣੀਆਂ ਬਾਰੇ ਬਹੁਤ ਸਾਰੀਆਂ ਵੀਡੀਓਜ਼ ਇੰਟਰਨੈਟ ਤੇ ਵਾਇਰਲ ਹੁੰਦੀਆਂ ਵੇਖੀਆਂ ਹੋਣੀਆਂ, ਪਰ 100 ਸਾਖੀ ਹੈ ਕੀ? ਕੀ ਕਿਸ ਗੁਰੂ ਸਾਹਿਬਾਨ ਦਾ ਇਸ 100 ਸਾਖੀ ਦੇ ਨਾਲ ਸੰਬੰਧ ਹੈ ਅਤੇ 100 ਸਾਖੀ ਦਾ ਕੀ ਰਹੱਸ ਹੈ? ਇਹ ਸਾਰੇ ਉਪਰੋਕਤ ਸਵਾਲਾਂ ਦੇ ਜਵਾਬ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ, ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, 100 ਸਾਖੀ ਖਾਲਸਾ ਪੰਥ ਦੀ ਉਹ ਪੋਥੀ ਹੈ ਜਿਸ ਨੇ ਐਨ ਹਨੇਰਗਰਦੀ ਦੇ ਵਿੱਚ ਵੀ ਖਾਲਸਾ ਪੰਥ ਦਾ ਰਾਹ ਰੁਸ਼ਨਾਈ ਰੱਖਿਆ ਸੀ ਅਤੇ ਸਿੱਖਾਂ ਦੇ ਅੰਦਰ ਅੰਤਾਂ ਦਾ ਜਜ਼ਬਾ ਭਰ ਕੇ ਰੱਖਿਆ। ਖਾਲਸਾ ਰਾਜ ਕਦੋਂ ਅਤੇ ਕਦੋਂ ਕਿਵੇਂ ਆਵੇਗਾ ਅਤੇ ਕਿਹੜੇ-ਕਿਹੜੇ ਪਾਪੀਆਂ ਦਾ ਸਰਵਨਾਸ਼ ਹੋਵੇਗਾ, ਇਹਨਾਂ ਗੱਲਾਂ ਦੇ ਨਾਲ-ਨਾਲ ਬੀਤੇ ਹੋਏ ਸਮੇਂ ਦਾ ਜ਼ਿਕਰ ਕਰਨਾ ਵੀ ਜ਼ਰੂਰੀ ਹੈ। ਇਤਿਹਾਸ ਦੀ ਲਿਖਤ ਮੁਤਾਬਕ 19ਵੀਂ ਸਦੀ ਦੇ ਦੂਜੇ ਦਹਾਕੇ ਵਿੱਚ 100 ਸਾਖੀ ਦੀ ਪੁਰਾਣੀ ਪੋਥੀ ਇੱਕ ਬ੍ਰਾਹਮਣ ਦੇ ਬਹੁਤ ਪੁਰਾਣੇ ਘਰ ਦੇ ਇੱਕ ਆਲੇ ਵਿੱਚੋਂ ਮਿਲੀ ਸੀ। ਉਸ ਬ੍ਰਾਹਮਣ ਨੇ ਸਰਦਾਰ ਅਮਰ ਸਿੰਘ ਪੁਰੀਏ ਨੂੰ ਇਸ ਪੋਥੀ ਨੂੰ ਦਿਖਾਇਆ ਅਤੇ ਸਰਦਾਰ ਸਿੰਘ ਪੁਰੀਏ ਨੇ ਇਸ ਪੋਥੀ ਨੂੰ ਦੁਬਾਰਾ ਸਪਸ਼ਟ ਹਾਲਤ ਵਿੱਚ ਲਿਖਵਾਉਣ ਲਈ ਬੋੜੀਏ ਨੱਥਾ ਸਿੰਘ ਲਿਖਾਰੀ ਨੂੰ ਸੌਂਪ ਦਿੱਤੀ, ਜਿਸ ਤੋਂ ਬਾਅਦ ਉਸ ਲਿਖਾਰੀ ਵੱਲੋਂ ਇਸ ਦੇ ਤਿੰਨ ਉਤਾਰੇ ਕੀਤੇ ਗਏ, ਇਸ ਦੇ ਤਿੰਨ ਤਰਜਮੇ ਕੀਤੇ ਗਏ। ਇਹਨਾਂ ਤਿੰਨਾਂ ਉਤਾਰਿਆਂ ਵਿੱਚੋਂ ਇੱਕ ਉਤਾਰਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਪਹੁੰਚਾਇਆ ਜਾਂਦਾ ਹੈ, ਜਿੱਥੇ ਸਰਦਾਰ ਰਾਮ ਸਿੰਘ ਕੱਕੇ ਨੇ ਇਸ ਪੋਥੀ ਦੇ ਅਰਥ ਕਰਦੇ ਹੋਏ ਮਹਾਰਾਜਾ ਰਣਜੀਤ ਸਿੰਘ ਨੂੰ ਦੱਸਿਆ ਕਿ ਬਾਦਸ਼ਾਹ, 100 ਸਾਖੀ ਕਹਿੰਦੀ ਹੈ ਕਿ ਤੁਹਾਡੇ ਬੁਰਜ ਦੇ ਸੰਮਣ ਬੁਰਜ ਉੱਤੇ ਇੱਕ ਦਿਨ ਅੰਗਰੇਜ਼ੀ ਰਾਜ ਦਾ ਬਿਗਲ ਵੱਜੇਗਾ। ਇਹ ਸੁਣ ਕੇ ਰਾਜੇ ਰਣਜੀਤ ਦਾ ਮੱਥਾ ਠਣਕਦਾ ਹੈ। ਉਸੇ ਸਾਲ ਹੀ ਉਸਨੇ ਕਲਕੱਤੇ ਤੋਂ ਇੱਕ ਅੰਗਰੇਜ਼ੀ ਵਾਜਾ ਮੰਗਵਾਇਆ ਤੇ ਉਸ ਨੂੰ ਲਾਹੌਰ ਦੇ ਸੰਮਣ ਬੁਰਜ ਵਿੱਚ ਵਜਾ ਕੇ ਹੱਸਦਿਆਂ ਹੋਇਆਂ ਕਿਹਾ ਕਿ ਆਹ ਲਓ, ਸ਼ਗਨ ਪੂਰਾ ਹੋ ਗਿਆ। ਜਦੋਂ 100 ਸਾਖੀ ਨੂੰ ਅੱਗੇ ਪੜ੍ਹਿਆ, ਜਿਸ ਵਿੱਚ ਕਿਹਾ ਸੀ ਕਿ ਗੋਰੇ ਲਾਹੌਰ ਵਿੱਚ ਰਾਜ ਕਰਨਗੇ, ਇਹ ਸੁਣ ਕੇ ਸ਼ੇਰੇ punjab ਮੱਥਾ ਫੜ ਕੇ ਬੈਠ ਗਿਆ। ਫਿਰ 100 ਸਾਖੀ ਦੀਆਂ ਅਗਲੀਆਂ ਸਤਰਾਂ ਵਿੱਚ ਲਿਖਿਆ ਪੜ੍ਹਿਆ ਗਿਆ ਕਿ ਮਹਾਰਾਜਾ ਦਲੀਪ ਸਿੰਘ ਦੀ ਬਾਦਸ਼ਾਹੀ ਕਾਇਮ ਹੋਵੇਗੀ, ਤਾਂ ਸ਼ੇਰੇ punjab ਨੇ ਆਪਦੇ ਛੋਟੇ ਪੁੱਤਰ ਦਾ ਨਾਮ ਦਲੀਪ ਸਿੰਘ ਰੱਖ ਦਿੱਤਾ। ਮਹਾਰਾਣੀ ਜਿੰਦ ਕੌਰ ਵੀ ਇਹ ਸਾਖੀ ਸੁਣ ਕੇ ਖੁਸ਼ ਹੋਈ ਕਿ ਹੁਣ ਬਾਦਸ਼ਾਹੀ ਉਸਦੇ ਘਰ ਵਿੱਚ ਰਹੇਗੀ। ਉਸਨੇ ਉਸੇ ਵਕਤ ਹੀ ਪੋਥੀ ਸੁਣਾਉਣ ਵਾਲੇ ਨੂੰ 1.25 ਲੱਖ ਦੀ ਜਗੀਰ ਨਜ਼ਰਾਨੇ ਵਜੋਂ ਭੇਟ ਕਰ ਦਿੱਤੀ। ਪਰ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਇਸ ਵੱਡੇ ਪੁੱਤਰ ਸ਼ੇਰ ਸਿੰਘ ਨੂੰ ਇਸ ਬਾਰੇ ਪਤਾ ਲੱਗਾ ਕਿ ਪੋਥੀ ਵਿੱਚ ਦਲੀਪ ਸਿੰਘ ਨੂੰ ਮਹਾਰਾਜਾ ਬਣਾਉਣ ਦੀ ਗੱਲ ਹੋਈ ਹੈ, ਤਾਂ ਉਸਨੇ ਪੋਥੀ ਸੁਣਾਉਣ ਵਾਲੇ ਸਰਦਾਰ ਰਾਮ ਸਿੰਘ ਕੱਕੇ ਨੂੰ ਗੋਬਿੰਦਗੜ੍ਹ ਦੇ ਕਿਲ੍ਹੇ ਵਿੱਚ ਕੈਦ ਕਰ ਦਿੱਤਾ ਸੀ। ਇਸ ਗੱਲ ਤੋਂ ਕੁਝ ਸਾਲਾਂ ਬਾਅਦ ਹੀ punjab ਵਿੱਚ ਸਿੱਖ ਰਾਜ ਦਾ ਸੂਰਜ ਛਿਪ ਗਿਆ। ਇਸ ਬਾਰੇ ਤੁਸੀਂ ਸਾਰੇ ਜਾਣਦੇ ਹੋਵੋਗੇ ਕਿ ਉਹ ਕਿਵੇਂ ਕਿਵੇਂ ਕੀ ਕੁਝ ਹੋਇਆ। ਪਰ ਉਸ ਤੋਂ ਬਾਅਦ ਜਦੋਂ ਪੂਰੇ punjab ਵਿੱਚ ਅੰਗਰੇਜ਼ੀ ਰਾਜ ਕਾਇਮ ਹੋਇਆ, ਤਾਂ ਉਸ ਵਕਤ ਰਾਮ ਸਿੰਘ ਕੂਕੇ ਨਾਮਧਾਰੀ ਵੱਲੋਂ ਇਸ ਪੋਥੀ ਦਾ ਪ੍ਰਚਾਰ ਬਹੁਤ ਵੱਡੇ ਪੱਧਰ ਤੇ ਪੂਰੇ punjab ਵਿੱਚ ਕੀਤਾ ਗਿਆ ਅਤੇ ਸਿੱਖਾਂ ਅੰਦਰ ਜੋਸ਼ ਭਰਿਆ ਗਿਆ ਕਿ ਖਾਲਸੇ ਦਾ ਰਾਜ ਜ਼ਰੂਰ ਆਵੇਗਾ। ਪਹਿਲੀ ਪੰਜਾਬੀ ਦੀ ਪੋਥੀ ਸੀ ਜਿਸ ਵਿੱਚ ਅੰਗਰੇਜ਼ਾਂ ਦਾ ਕੂਟਨੀਤਿਕ ਤਰੀਕੇ ਨਾਲ ਵਿਰੋਧ ਕੀਤਾ ਗਿਆ ਸੀ। ਅੰਗਰੇਜ਼ੀ ਰਾਜ ਸਮੇਂ ਇਹ ਪੋਥੀ ਇਕੱਲੇ ਸਿੱਖਾਂ ਦੇ ਧਰਮ ਦੀ ਪੋਥੀ ਨਾ ਹੋ ਕੇ ਸਿੱਖਾਂ ਦੇ ਰਾਜ ਦੀ ਪੋਥੀ ਵੀ ਬਣ ਚੁੱਕੀ ਸੀ। ਸਿੱਖਾਂ ਦਾ ਇੰਨਾ ਜਜ਼ਬਾ ਵੇਖ ਕੇ ਅੰਗਰੇਜ਼ ਸੋਚਣ ਲੱਗੇ ਕਿ ਇਹ ਵਿਦਰੋਹ ਅਤੇ ਇਨਕਲਾਬ ਕਿੱਥੋਂ ਪੈਦਾ ਹੋ ਰਿਹਾ ਹੈ। ਜਦੋਂ ਗੋਰਿਆਂ ਨੇ ਆਪਣੀ ਖੋਜ ਪੜਤਾਲ ਸ਼ੁਰੂ ਕੀਤੀ ਤਾਂ ਉਹਨਾਂ ਨੂੰ 100 ਸਾਖੀ ਪੋਥੀ ਬਾਰੇ ਪਤਾ ਲੱਗਦਾ ਹੈ, ਪਰ ਇਹ ਉਹਨਾਂ ਨੂੰ ਪੜ੍ਹਨੀ ਨਹੀਂ ਸੀ ਆਉਂਦੀ, ਜਿਸ ਕਾਰਨ ਅੰਗਰੇਜ਼ੀ ਸਰਕਾਰ ਨੇ ਉਸ ਵਕਤ ਫੈਸਲਾ ਕਰਕੇ ਸਰਦਾਰ ਅਤਰ ਸਿੰਘ ਭਦੌੜ, ਜੋ ਉਸ ਵਕਤ ਕਾਫੀ ਪੜ੍ਹਿਆ ਲਿਖਿਆ ਸੀ, ਲਿਫਨ ਗ੍ਰਿਫਨ ਸਕੱਤਰ punjab ਸਰਕਾਰ ਦੀ ਨਿਗਰਾਨੀ ਦੇ ਵਿੱਚ 100 ਪੋਥੀ ਦਾ ਤਰਜਮਾ ਅੰਗਰੇਜ਼ੀ ਭਾਸ਼ਾ ਵਿੱਚ ਕਰਵਾਇਆ ਗਿਆ ਅਤੇ ਅੰਗਰੇਜ਼ੀ ਭਾਸ਼ਾ ਦੀ ਪੋਥੀ 1873 ਈਸਵੀ ਵਿੱਚ ਬਨਾਰਸ ਵਿੱਚ ਛਾਪੀ ਗਈ ਸੀ। ਜਦੋਂ ਅੰਗਰੇਜ਼ਾਂ ਨੇ 100 ਸਾਖੀ ਨੂੰ ਪੜ੍ਹਿਆ ਤਾਂ ਉਹ ਹੱਕੇ ਬੱਕੇ ਰਹਿ ਗਏ। ਉਹਨਾਂ ਨੇ ਤੁਰੰਤ ਪੂਰੇ punjab ਵਿੱਚ 100 ਸਾਖੀ ਪੋਥੀ ਉੱਤੇ ਬੈਨ ਲਗਾ ਦਿੱਤਾ, ਜਿਸ ਤੋਂ ਬਾਅਦ ਸਿੱਖਾਂ ਦੇ ਘਰਾਂ ਵਿੱਚੋਂ ਲੱਭ ਲੱਭ ਕੇ 100 ਸਾਖੀ ਪੋਥੀ ਨੂੰ ਜ਼ਬਤ ਕੀਤਾ ਗਿਆ। ਜਿਸ ਦੇ ਕੋਲ ਪੋਥੀ ਮਿਲ ਜਾਂਦੀ ਸੀ, ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਂਦੀ। ਇਸ ਦੇ ਨਾਲ ਨਾਲ ਹੀ ਅੰਗਰੇਜ਼ਾਂ ਨੇ ਸਿੱਖਾਂ ਵਿੱਚ ਇਹ ਪ੍ਰਚਾਰ ਵੀ ਫੈਲਾਇਆ ਕਿ ਜਿਹੜੀ ਅਸਲੀ 100 ਸਾਖੀ ਦੀ ਪੋਥੀ ਸੀ ਉਹ ਤਾਂ ਅਸੀਂ ਜ਼ਬਤ ਕਰ ਲਈ ਹੈ, ਜਿਹੜੀ ਸਿੱਖੋ ਤੁਹਾਡੇ ਘਰ ਵਿੱਚ ਪਈ ਹੈ ਉਹ ਤਾਂ ਨਕਲੀ ਪੋਥੀ ਹੈ। ਪਰ ਉਦੋਂ ਤੱਕ 100 ਸਾਖੀ ਸਿੱਖਾਂ ਦੇ ਦਿਲਾਂ ਵਿੱਚ ਘਰ ਕਰ ਚੁੱਕੀ ਸੀ।
ਜਿੰਨੇ ਅੰਗਰੇਜ਼ਾਂ ਨੇ ਇਸ ਤੇ ਪਾਬੰਦੀ ਲਗਾਈ, ਸਿੱਖ ਓਨੀ ਹੀ ਵੱਧ ਸ਼ਿੱਦਤ ਦੇ ਨਾਲ ਇਸ ਨੂੰ ਪੜ੍ਹਦੇ ਰਹੇ। ਬ੍ਰਾਹਮਣਾਂ ਦੇ ਹੱਥੋਂ ਚੋਂ ਗੁਜ਼ਰਨ ਤੋਂ ਬਾਅਦ ਇਸ ਸ਼ਾਤਰ ਦਿਮਾਗ ਦੇ ਲੋਕਾਂ ਨੇ 100 ਸਾਖੀ ਵਿੱਚ ਬਹੁਤ ਕੁਝ ਬਦਲ ਕੇ ਰੱਖ ਦਿੱਤਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਭਵਿੱਖਤ ਸਾਖੀਆਂ ਦੇ ਨਾਲ ਨਾਲ ਬ੍ਰਾਹਮਣਾਂ ਨੇ ਕੁਝ ਗੱਲਾਂ ਆਪਣੇ ਵੱਲੋਂ ਵੀ ਲਿਖ ਦਿੱਤੀਆਂ। ਧਿਆਨ ਸਿੰਘ ਡੋਗਰੇ ਵਰਗੇ ਗੱਦਾਰਾਂ ਨੇ ਸਿੱਖ ਰਾਜ ਦਾ ਨੁਕਸਾਨ ਕਲਮ ਦੇ ਨਾਲ ਵੀ ਬਹੁਤ ਜ਼ਿਆਦਾ ਕੀਤਾ ਸੀ। ਜੇਕਰ 100 ਸਾਖੀ ਦੇ ਮੌਜੂਦਾ ਸਰੂਪ ਬਾਰੇ ਸਿੱਖ ਕੌਮ ਦੇ ਚੋਟੀ ਦੇ ਵਿਦਵਾਨਾਂ ਨੂੰ ਪੜ੍ਹੀਏ ਤਾਂ ਭਾਈ ਕਾਹਨ ਸਿੰਘ ਨਾਭਾ, ਪਿਆਰਾ ਸਿੰਘ ਪਦਮ ਤੇ ਭਾਈ ਵੀਰ ਸਿੰਘ, ਸਰਦਾਰ ਅਤਰ ਸਿੰਘ ਅਤੇ ਬਹੁਤ ਸਾਰੇ ਹੋਰ ਸਿੱਖ ਲੇਖਕਾਂ ਦੀਆਂ ਸਾਖੀਆਂ ਇਹ ਗੱਲ ਸਾਬਤ ਕਰਦੀਆਂ ਹਨ ਕਿ ਦਸਵੇਂ ਪਾਤਸ਼ਾਹ ਜੀ ਦੀ 100 ਸਾਖੀ ਦੇ ਵਿੱਚ ਕੁਝ ਗੱਲਾਂ ਨਵੀਆਂ ਸ਼ਾਮਲ ਕੀਤੀਆਂ ਗਈਆਂ ਸਨ ਅਤੇ ਕੁਝ ਨੂੰ ਕੱਟ ਵੱਢ ਕੇ ਬਦਲਿਆ ਗਿਆ ਹੈ। ਬ੍ਰਾਹਮਣਵਾਦ ਨੇ ਇਕੱਲੀ 100 ਸਾਖੀ ਹੀ ਨਹੀਂ, ਬਲਕਿ ਸਾਡੇ ਬਹੁਤ ਸਾਰੇ ਪੁਰਾਤਨ ਗ੍ਰੰਥਾਂ ਨਾਲ ਸਮੇਂ-ਸਮੇਂ ਤੇ ਛੇੜਛਾੜ ਕੀਤੀ ਹੈ। ਇਹਨਾਂ ਸਿੱਖ ਵਿਦਵਾਨਾਂ ਮੁਤਾਬਕ ਥਾਣੇਸਰ ਦੇ ਨਰਾਇਣ ਦਾਸ ਬ੍ਰਾਹਮਣ ਅਤੇ ਉਸ ਦੀ ਔਲਾਦ ਨੇ ਆਪਣੇ ਫਾਇਦੇ ਦੇ ਲਈ 100 ਸਾਖੀ ਵਿੱਚ ਬਹੁਤ ਸਾਰੇ ਫੇਰ ਬਦਲ ਕਰਕੇ ਉਸ ਨੂੰ ਸਿੱਖਾਂ ਵਿੱਚ ਫੈਲਾਇਆ। ਇਹਨਾਂ ਨੇ ਨਕਲੀ ਨੂੰ ਅਸਲੀ ਵਿੱਚ ਇਸ ਤਰ੍ਹਾਂ ਰਲਾ ਦਿੱਤਾ ਕਿ ਅੱਜ ਦੇ ਜ਼ਮਾਨੇ ਵਿੱਚ ਇਹਨਾਂ ਦਾ ਨਿਖੇੜਾ ਕਰਨਾ ਵੀ ਬਹੁਤ ਔਖਾ ਹੋ ਗਿਆ ਹੈ। ਹੁਣ ਗੱਲ ਕਰਦੇ ਹਾਂ ਅਸਲ 100 ਸਾਖੀ ਦੀ ਕਿ ਅਸਲ 100 ਸਾਖੀ ਖਾਲਸੇ ਪੰਥ ਦੇ ਭਵਿੱਖ ਬਾਰੇ ਕੀ ਕਹਿੰਦੀ ਹੈ। ਜੋ ਖਾਲਸਾ ਪੰਥ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸਾਜਿਆ ਗਿਆ ਹੈ, ਉਸ ਦਾ ਰਾਜ ਇਕੱਲੇ ਪੰਜਾਬ ਜਾਂ ਭਾਰਤ ਤੇ ਨਹੀਂ, ਬਲਕਿ ਪੂਰੀ ਸ੍ਰਿਸ਼ਟੀ ਉੱਤੇ ਹੀ ਇੱਕ ਦਿਨ ਜ਼ਰੂਰ ਹੋਵੇਗਾ। ਖਾਲਸਾ ਹਮੇਸ਼ਾ ਤੋਂ ਹੀ ਘੱਲੂਘਾਰਿਆਂ ਨਾਲ ਟੱਕਰ ਲੈਂਦਾ ਰਿਹਾ ਹੈ ਤੇ ਲੈਂਦਾ ਰਹੇਗਾ ਤੇ ਅੱਜ ਲੈ ਵੀ ਰਿਹਾ ਹੈ। ਭਵਿੱਖ ਵਿੱਚ ਖਾਲਸਾ ਰਾਜ ਪ੍ਰਤੀ ਕਿਸੇ ਵੀ ਸਿੱਖ ਨੂੰ ਆਪਣੇ ਦਿਲ ਵਿੱਚ ਕਿਸੇ ਕਿਸਮ ਦਾ ਕੋਈ ਸ਼ੰਕਾ ਨਹੀਂ ਰੱਖਣਾ ਚਾਹੀਦਾ, ਪਰ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਅੱਜ ਲੋੜ ਹੈ ਸਾਨੂੰ ਦਸਮ ਪਾਤਸ਼ਾਹ ਜੀ ਦੇ ਹੁਕਮਨਾਮਿਆਂ ਉੱਪਰ ਚੱਲਣ ਦੀ। ਸੋ ਇਹ ਸੀ ਸਾਰਾ 100 ਸਾਖੀ ਦਾ ਰਹੱਸ ਤੇ ਸਿੱਖ ਪੰਥ ਦੇ ਨਾਲ 100 ਸਾਖੀ ਦੇ ਸੰਬੰਧ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।